ਆਏ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਹੁਣ ਜਦੋਂ ਉਹਨਾਂ ਦੀ ਪਤਨੀ ਦੇ ਕੋਲ, ਯਾਨੀ ਕਿ ਡਾਕਟਰ ਗੁਰਪ੍ਰੀਤ ਕੋਲ ਬੱਚੀ ਦੇ ਵੱਲੋਂ ਜਿਹੜਾ ਜਨਮ, ਬੱਚੀ ਨੂੰ ਜਨਮ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਲਗਾਤਾਰ ਉਹਨਾਂ ਦੀ ਪਹਿਲੀ ਪਤਨੀ ਦੇ ਵੱਲੋਂ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੱਡੇ ਖੁਲਾਸੇ ਵੀ ਕੀਤੇ ਜਾ ਰਹੇ ਨੇ। ਤੇ ਪ੍ਰੀਤ ਗਰੇਵਾਲ ਦੀ ਆਈਡੀ, ਯਾਨੀ ਕਿ ਉਹਨਾਂ ਦੀ ਪਹਿਲੀ ਪਤਨੀ ਦੇ ਵੱਲੋਂ ਸਾਂਝੀ ਕੀਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਦੇ ਇਹੋ ਜਿਹਾ ਇਨਸਾਨ ਸੁਣਿਆ ਜਿਹੜਾ ਆਪਣੀ ਧੀ ਹੀ ਧੀ ਨੂੰ ਨਾ ਪਛਾਣ ਸਕਦਾ ਹੋਵੇ? ਇਹ ਜਨਾਬ ਸੀਰਤ ਨੂੰ ਪਛਾਣ ਤੋਂ ਹੀ ਮੁੱਕਰ ਗਏ ਸੀ, ਜਿਹੜੀ ਫੋਟੋ ਚੁੱਕ ਕੇ ਪੁੱਠੀ ਕਰ ਦਿੱਤੀ ਉਹ ਸੀਰਤ ਦੀ ਸੀ। ਬਹੁਤ ਦੇਰ ਸੋਚਣ ਮਗਰੋਂ ਦੱਸ ਰਹੇ ਹਨ ਕਿ ਇਹ ਮੇਰਾ ਭਾਣਜਾ ਹੈ ਤੇ ਇਹ ਮੇਰੀ ਭਾਣਜੀ ਹੈ, ਜਦ ਕਿ ਭੈਣ ਦੇ ਤਾਂ ਦੋ ਮੁੰਡੇ ਹੀ ਹਨ। ਧੀਆਂ ਧੀਆਂ ਕਰਕੇ ਪਖੰਡ ਬਹੁਤ ਕੀਤੇ ਨੇ ਤੇ ਅੱਜ ਤੱਕ ਜੋ ਸਿਰਫ ਝੂਠਾ ਡਰਾਮਾ ਹੀ ਸਨ, ਹੋਰ ਕੁਝ ਵੀ ਨਹੀਂ। ਬੱਚਾ ਕੋਈ ਵੀ ਹੋਵੇ ਰੱਬ ਦੀ ਨਿਆਮਤ ਹੀ ਹੁੰਦਾ ਹੈ ਤੇ ਮੈਂ ਹਰ ਮਾਂ-ਬਾਪ ਦੇ ਲਈ, ਪਰ ਇਸ ਤਰ੍ਹਾਂ ਰਾਜਨੀਤੀ ਕਰਨ ਲਈ ਅਤੇ ਸਿਰਫ ਲੋਕਾਂ ਦੀ ਹਮਦਰਦੀ ਲੈਣ ਲਈ ਆਪਣੇ ਬੱਚਿਆਂ ਨੂੰ ਬਦਨਾਮ ਕਰਨਾ ਤੇ ਸਮੇਂ-ਸਮੇਂ ਤੇ ਵਰਤਣਾ ਇਨਸਾਨੀਅਤ ਨਹੀਂ ਹੈ। ਸੱਚ ਸਾਹਮਣੇ ਆ ਕੇ ਹੀ ਰਹੂਗਾ। ਮੈਨੂੰ ਭਰੋਸਾ ਹੈ ਕਿ ਵਾਹਿਗੁਰੂ ਦੇ ਇਨਸਾਫ ਉੱਤੇ ਕਿ ਕੱਲੇ-ਕੱਲੇ ਝੂਠ ਦਾ ਜਵਾਬ ਮਿਲੂਗਾ ਜੋ ਮੇਰੇ ਬੱਚਿਆਂ ਬਾਰੇ ਬੋਲਿਆ ਗਿਆ ਹੈ ਜਾਂ ਫਿਰ ਪੰਜਾਬ ਦੇ ਲੋਕਾਂ ਨਾਲ ਬੋਲਿਆ ਗਿਆ ਹੈ। ਤੇ ਦੱਸ ਦਈਏ ਕਿ ਜਿਹੜੀ ਪੋਸਟ ਆ ਪ੍ਰੀਤ ਗਰੇਵਾਲ ਦੀ ਆਈਡੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੀ ਪਹਿਲੀ ਪਤਨੀ, ਯਾਨੀ ਕਿ ਮੁੱਖ ਮੰਤਰੀ ਦੀ ਭਗਵੰਤ ਮਾਨ ਦੀ ਜਿਹੜੀ ਪਹਿਲੀ ਵਾਈਫ ਆ, ਉਹਨਾਂ ਦੇ ਵੱਲੋਂ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਵੱਲੋਂ ਕੁਝ ਪੁਰਾਣੀ ਵੀਡੀਓ ਸਾਂਝੀ ਕੀਤੀ ਗਈ। ਪਹਿਲਾਂ ਵੀ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਜ਼ਰੂਰ ਸਾਧੇ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤੇ ਗਏ ਨੇ। ਪਤਨੀ ਦੇ ਵੱਲੋਂ ਸਾਂਝੀ ਕੀਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਦੇ ਇਹੋ ਜਿਹਾ ਇਨਸਾਨ ਸੁਣਿਆ ਜਿਹੜਾ ਆਪਣੀ ਧੀ ਹੀ ਧੀ ਨੂੰ ਨਾ ਪਛਾਣ ਸਕਦਾ ਹੋਵੇ? ਇਹ ਜਨਾਬ ਸੀਰਤ ਨੂੰ ਪਛਾਣ ਤੋਂ ਹੀ ਮੁੱਕਰ ਗਏ ਸੀ, ਜਿਹੜੀ ਫੋਟੋ ਚੁੱਕ ਕੇ ਪੁੱਠੀ ਕਰ ਦਿੱਤੀ ਉਹ ਸੀਰਤ ਦੀ ਸੀ। ਬਹੁਤ ਦੇਰ ਸੋਚਣ ਮਗਰੋਂ ਦੱਸ ਰਹੇ ਹਨ ਕਿ ਇਹ ਮੇਰਾ ਭਾਣਜਾ ਹੈ ਤੇ ਇਹ ਮੇਰੀ ਭਾਣਜੀ ਹੈ, ਜਦ ਕਿ ਭੈਣ ਦੇ ਤਾਂ ਦੋ ਮੁੰਡੇ ਹੀ ਹਨ। ਧੀਆਂ ਧੀਆਂ ਕਰਕੇ ਪਖੰਡ ਬਹੁਤ ਕੀਤੇ ਨੇ ਤੇ ਅੱਜ ਤੱਕ ਜੋ ਸਿਰਫ ਝੂਠਾ ਡਰਾਮਾ ਹੀ ਸਨ, ਹੋਰ ਕੁਝ ਵੀ ਨਹੀਂ। ਬੱਚਾ ਕੋਈ ਵੀ ਹੋਵੇ ਰੱਬ ਦੀ ਨਿਆਮਤ ਹੀ ਹੁੰਦਾ ਹੈ ਤੇ ਮੈਂ ਹਰ ਮਾਂ-ਬਾਪ ਦੇ ਲਈ, ਪਰ ਇਸ ਤਰ੍ਹਾਂ ਰਾਜਨੀਤੀ ਕਰਨ ਲਈ ਅਤੇ ਸਿਰਫ ਲੋਕਾਂ ਦੀ ਹਮਦਰਦੀ ਲੈਣ ਲਈ ਆਪਣੇ ਬੱਚਿਆਂ ਨੂੰ ਬਦਨਾਮ ਕਰਨਾ ਤੇ ਸਮੇਂ-ਸਮੇਂ ਤੇ ਵਰਤਣਾ ਇਨਸਾਨੀਅਤ ਨਹੀਂ ਹੈ। ਸੱਚ ਸਾਹਮਣੇ ਆ ਕੇ ਹੀ ਰਹੂਗਾ। ਮੈਨੂੰ ਭਰੋਸਾ ਹੈ ਕਿ ਵਾਹਿਗੁਰੂ ਦੇ ਇਨਸਾਫ ਉੱਤੇ ਕਿ ਕੱਲੇ-ਕੱਲੇ ਝੂਠ ਦਾ ਜਵਾਬ ਮਿਲੂਗਾ ਜੋ ਮੇਰੇ ਬੱਚਿਆਂ ਬਾਰੇ ਬੋਲਿਆ ਗਿਆ ਹੈ ਜਾਂ ਫਿਰ ਪੰਜਾਬ ਦੇ ਲੋਕਾਂ ਨਾਲ ਬੋਲਿਆ ਗਿਆ ਹੈ। ਤੇ ਦੱਸ ਦਈਏ ਕਿ ਜਿਹੜੀ ਪੋਸਟ ਆ ਪ੍ਰੀਤ ਗਰੇਵਾਲ ਦੀ ਆਈਡੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੀ ਪਹਿਲੀ ਪਤਨੀ, ਯਾਨੀ ਕਿ ਮੁੱਖ ਮੰਤਰੀ ਦੀ ਭਗਵੰਤ ਮਾਨ ਦੀ ਜਿਹੜੀ ਪਹਿਲੀ ਵਾਈਫ ਆ, ਉਹਨਾਂ ਦੇ ਵੱਲੋਂ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਵੱਲੋਂ ਕੁਝ ਪੁਰਾਣੀ ਵੀਡੀਓ ਸਾਂਝੀ ਕੀਤੀ ਗਈ। ਪਹਿਲਾਂ ਵੀ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਜ਼ਰੂਰ ਸਾਧੇ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤੇ ਗਏ ਨੇ।